ਮਈ ਨੂੰ ਸਵੇਰੇ 8:30-9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ ਆਫ ਗੁਰਮੈਲ ਸਿੰਘ ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਪ੍ਰਾਧ ਦੀ ਕਿਸੇ ਨੇ ਬਹਿਰੇਵੀ ਨਾਲ ਕਤਲ ਕਰਤਾ ਗਿਆ ਉਹਦੇ ਪ੍ਰਾਧ ਦਾ ਨਾਮ ਸੀਗਾ ਬਹਾਦਰ ਸਿੰਘ ਸਨ ਆਫ ਗੁਰਮੈਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ ਉਹ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ 'ਤੇ ਲੋਹੇ ਦੀ ਰੌਡ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ 2 ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਤਾਂ ਸੁਖਪ੍ਰੀ ਸੁਖਦੀਪ ਸਿੰਘ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਬਹਾਦਰ ਸਿੰਘ ਦੇ ਇੱਕ ਲਿਵਨ 파ਟਨਰ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇਹ ਸੋਇਆ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਪਿਛੋਕੜ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਤੇ ਉੱਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ 6-7 ਸਾਲ ਦੀ ਦੀ ਬੱਚੀ ਸੀਗੀ ਉਹ ਇਹ ਪੂਰੇ ਜੋ ਮਰਡਰ ਹੈ ابھی ਇੱਕ ਆਈ ਵਿਟਨੈਸ ਵੀ ਹੈਗੀ ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ ਤੇ SPD ਦੇ ਅੰਡਰ ਇਮੀਡੀਏਟਲੀ DSP ਫਾਈਲ ਤੇ DSP D ਦੇ ਅੰਡਰ ਇਹਨਾਂ ਦੇ ਰਿਸਪੈਕਟਿਵ ਇੰਚਾਰजेस SHG ਲੋਰ ਤੇ CI ਇੰਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ ਇਹ ਮੌਕੇ ਤੋਂ ਫਰਾਰ ਹੋ ਚੁਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲਾ ਤੋਂ ਫੜਿਆ ਗਿਆ ਸੀਗਾ ਤੇ ਵਿਦਿਨ 6 ਆਵਰਜ਼ ਵੱਡੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਮੈਨੂੰ ਇਹ ਵੀ ਕਹ ਰਹੇ ਸੀ ਜਿਹੜਾ ਮਰਡਰ ਕਰਨ ਦੇ ਕੀ ਉਹ ਲੇਡੀ ਆ ਕੀ ਲੱਗਦੀ ਹੈਗੀ ਅ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੇ ਲਿਵ-ਇਨ 파ਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬੋਏਫ੍ਰੈਂਡ ਸੀਗਾ ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭਜਣ ਦੀ ਫਿਰਾਗ ਤੇ ਵਿੱਚ ਹੈਗੀ ਤੇ ਮਰਨ ਵਾਲੇ ਦੇ ਨਾਲ ਇਹਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ ਆਲਰੇਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ ਮੈਮ ਕਿੱਡੇ ਕਿੱਡੇ ਬੱਚੇ ਨੇ ਜੀ ਇਹਨਾਂ ਦੇ ਲੀਡ ਕਿੰਨੀ ਏਜ ਹਨ ਜੋ ਮਰਨ ਵਾਲੇ ਦੀ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆਗਾ ਤੇ ਮੈਮ ਕਾਰਨ ਕੀ ਸੀ ਕਿ ਉਹ ਜਿੱਥੇ ਪਹਿਲਾਂ ਰਹਿੰਦਾ ਸੀ ਪਿੰਡ ਸੀ ਉੱਥੇ ਉਹ ਇੱਥੇ ਕਿਉਂ ਆਇਆ ਸੀ ਕੋਈ ਕਾਰਨ ਸੀਗਾ ਬੇਸਿਕਲੀ ਮੈਰਿਟਲ ਹੋ ਸਕਦਾ ਹੈ ਸ਼ਾਇਦ ਕਿਉਂਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲੇ ਲਿਵਨ ਚ ਰਹਿ ਰਿਹਾ ਸੀਗਾ ਉਹਦੇ ਨਾਲ ਪਹਿਲੀ ਵਾਈਫ ਨੂੰ ਉਥੇ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ ਉਹ ਅਜੇ ਕਨਫਰਮ ਕਰਨਾ ਹੈ ਬਾਕੀ ਮੁਰਲੀ ਤਫਤੀਸ਼ ਹੈ ਕਿ ਕਿ ਦੋਸ਼ੀ ਫੜੇ ਜਾ ਚੁਕੇ ਇਹਦੇ ਨਾਲ ਡਿਸੀਜ਼ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਪ੍ਰੀਤ ਸਿੰਘ ਉਲਫ ਸੁਖੀ ਤੇ ਉਹ ਉਹਦੇ ਨਾਲ ਵੀ ਦਾ ਰਿਲੇਸ਼ਨਸ਼ਿਪ ਹੈਗਾ ਕਮਿਊਨਿਟੀ ਦਾ ਉਹ ਨਹੀਂ ਕਰਨਾ ਜੀ ਤੇ ਫੈਮਸ ਫਿਲਮ ਦੇ ਖਰਚੇ ਦਾ ਜ਼ਿੰਮੇਵਾਰ ਆਇਰਨ ਰੋਡ ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬਹਿਰਮੀ ਨਾਲ ਇਹ ਮਰਡਰ ਕੀਤਾ ਗਿਆ ਹਜੇ ਤੱਕ ਕੁਝ ਨਹੀਂ